ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਿੰਦੀ ਬਰਾੜ। ਨਵਾਂ ਗੀਤ ਵੋਟਾਂ ਤੇ ਸਪੈਸ਼ਲ ਲਿਖਿਆ ਜੀ, ਹਾਜ਼ਰ ਹੈ, ਸੁਣ ਕੇ। ਓ ਕੁਰਸੀ ਦਾ ਕਦੇ ਨਾ ਹੰਕਾਰ ਕਰੀਏ, ਲੋਕਾਂ ਨੇ ਜਿਤਾਇਆ ਸਤਿਕਾਰ ਕਰੀਏ। ਓ ਕੁਰਸੀ ਦਾ ਕਦੇ ਨਾ ਹੰਕਾਰ ਕਰੀਏ, ਲੋਕਾਂ ਨੇ ਜਿਤਾਇਆ ਸਤਿਕਾਰ ਕਰੀਏ। ਓ ਚੜ੍ਹੀ ਅੰਬਰਾਂ ਤੇ ਗੁੱਡੀ ਫਿਰ ਥੱਲੇ ਤਾਰਦਾ, ਰੱਬ ਜਦੋਂ ਮਾਰਦਾ ਏ, ਹਾਂ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਓ ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਘਸੁੰਨ ਮਾਰਦਾ ਨਾ ਏ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ। ਓ ਫੇਰ ਬੰਦਾ ਵੱਡੇ ਵੱਡੇ, ਓ ਫੇਰ ਬੰਦਾ ਵੱਡੇ ਵੱਡੇ ਗੱਪ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਓ ਰੱਬ ਜਦੋਂ ਮਾਰਦਾ ਏ ਮੱਤ ਮਾਰਦਾ। ਓਹੇ। ਓ ਕਹਿਣਾ ਕੁਝ ਚਾਹਵੇ ਮੂੰਹੋਂ ਹੋਰ ਨਿਕਲੇ, ਰੈਲੀਆਂ ਚ ਨਿੱਤ ਜੋ ਜ਼ੁਬਾਨ ਫਿਸਲੇ। ਓ ਕਹਿਣਾ ਕੁਝ ਚਾਹਵੇ ਮੂੰਹੋਂ ਹੋਰ ਨਿਕਲੇ, ਰੈਲੀਆਂ ਚ ਨਿੱਤ ਜੋ ਜ਼ੁਬਾਨ ਫਿਸਲੇ। ਬੁਖਲਾਹਟ ਚ ਬੋਲੇ ਉਹ ਨੇਤਾ ਹਾਰਦਾ, ਰੱਬ ਜਦੋਂ ਮਾਰਦਾ ਏ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਓ ਰੱਬ ਜਦੋਂ ਮਾਰਦਾ ਏ ਮੱਤ ਮਾਰਦਾ। ਓਹੇ। ਹੋ ਟੀਚਰਾਂ ਨੂੰ ਕੁੱਟ ਕੇ ਵਿਖਾਉਣ ਲੀਡਰੀ, ਪਾ ਕੇ ਝੂਠੇ ਕੇਸ ਇਹ ਜਿਤਾਉਣ ਲੀਡਰੀ। ਹੋ ਟੀਚਰਾਂ ਨੂੰ ਕੁੱਟ ਕੇ, ਟੀਚਰਾਂ ਨੂੰ ਕੁੱਟ ਕੇ ਵਿਖਾਉਣ ਲੀਡਰੀ, ਪਾ ਕੇ ਝੂਠੇ ਕੇਸ ਇਹ ਜਿਤਾਉਣ ਲੀਡਰੀ। ਕਾਹਦਾ ਉਹ ਨੇਤਾ ਜਿਹਦੇ ਪੈਣ ਥੱਪੜੇ, ਘੇਰ ਲੈਣ ਲੋਕੀ ਹੁਣ ਹੋ ਗਏ ਤਕੜੇ। ਟੁੱਟ ਜਾਣਾ ਘੜਾ ਭਰਿਆ ਹੰਕਾਰ ਦਾ, ਰੱਬ ਜਦੋਂ ਮਾਰਦਾ ਏ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ। ਓ ਫੇਰ ਬੰਦਾ ਵੱਡੇ ਵੱਡੇ, ਓ ਫੇਰ ਬੰਦਾ ਵੱਡੇ ਵੱਡੇ ਗੱਪ ਮਾਰਦਾ, ਓ ਰੱਬ ਜਦੋਂ ਮਾਰਦਾ ਏ ਮੱਤ ਮਾਰਦਾ। ਓਹੇ। ਓ ਦੋਧੀਆਂ ਦੇ ਬੁਲਟ ਵਾਂਗੂ ਸਟੈਂਡ ਨੇਤਾ ਦੇ, ਮਾਫੀਆ ਗਰੁੱਪ ਲੈਣ ਸੈਂਡ ਨੇਤਾ ਦੇ। ਓ ਦੋਧੀਆਂ ਦੇ ਬੁਲਟ ਵਾਂਗੂ, ਦੋਧੀਆਂ ਦੇ ਬੁਲਟ ਵਾਂਗੂ ਸਟੈਂਡ ਨੇਤਾ ਦੇ, ਮਾਫੀਆ ਗਰੁੱਪ ਲੈਣ ਸੈਂਡ ਨੇਤਾ ਦੇ। ਓ ਨਸ਼ਿਆਂ 'ਚ ਕਹਿੰਦੇ ਹੱਥ ਸਰਕਾਰ ਦਾ, ਰੱਬ ਜਦੋਂ ਮਾਰਦਾ ਏ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਓ ਰੱਬ ਜਦੋਂ ਮਾਰਦਾ ਏ ਮੱਤ ਮਾਰਦਾ। ਓਹੇ। ਓ ਥੱਪੜੇ ਤੇ ਰੌਲੇ ਜੁੱਤੀ ਕਾਹਤੋਂ ਮਾਰੀਏ, ਸੱਚਿਆਂ ਨੂੰ ਵੋਟਾਂ ਪਾ ਮੁਲਕ ਤਾਰੀਏ। ਓ ਥੱਪੜੇ ਤੇ ਰੌਲੇ ਜੁੱਤੀ ਕਾਹਤੋਂ ਮਾਰੀਏ, ਸੱਚਿਆਂ ਨੂੰ ਵੋਟਾਂ ਪਾ ਮੁਲਕ ਤਾਰੀਏ। ਹੱਥ ਜੋੜ ਬਿੰਦੀ, ਹੱਥ ਜੋੜ ਬਿੰਦੀ, ਹੱਥ ਜੋੜ ਬਿੰਦੀ ਬੇਨਤੀ ਗੁਜ਼ਾਰਦਾ, ਰੱਬ ਜਦੋਂ ਮਾਰਦਾ ਏ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ, ਘਸੁੰਨ ਮਾਰਦਾ ਨਾ ਏ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ।
ਉਹ ਫੇਰ ਬੰਦਾ ਵੱਡੇ ਵੱਡੇ, ਉਹ ਫੇਰ ਬੰਦਾ ਵੱਡੇ ਵੱਡੇ ਗੱਪ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ।